ਸਾਡੀ ਸਹੀ ਲੱਗੀ ਗੱਲ ਜੀ, ਅਰਦਾਸ ਕਰਕੇ ਆ ਜਾਓ, ਅਸੀਂ ਵੀ ਕੱਟ ਕੇ ਆਉਣਾ ਸੀ, ਰਾਹ 'ਚ ਮਾਲ ਕਰਦੇ ਆਏ। ਨਹੀਂ ਸਹੀ ਹੋ ਗਈ, ਮੈਂ ਕਿਹਾ ਜਥੇਦਾਰ ਜੀ ਦਾ ਆ ਗਿਆ।
ਬਾਬਾ ਦੀਪ ਸਿੰਘ ਆਪਣੇ ਆਸ਼ੀਰਵਾਦ। ਮੈਂ ਪੰਜਾਬ ਦੇ ਦੀਵਾਨਾ ਜੀ ਆਪ।
ਅਸੀਂ ਤਾਂ ਕੱਲ ਸਾਡੇ ਉੱਧਰ ਆ ਜੀ ਬੰਦ।
ਅੱਜ ਵੀ ਪ੍ਰਧਾਨ ਆ, ਗੱਲ ਸਟਾਰਟ ਹੋ ਗਿਆ।
ਹਾਂਜੀ।
ਮੈਂ ਕਿਹਾ ਪ੍ਰਧਾਨ
ਸਤਿਕਾਰਯੋਗ ਸਿੰਘ ਸਾਹਿਬ ਜਥੇਦਾਰ ਸ੍ਰੀ ਅਕਾਲ ਤਖਤ ਸਾਹਿਬ
ਕੱਲ ਪ੍ਰਧਾਨ ਜੀ ਨਾਲ ਕੱਲ ਐਲਾਨ ਕਰ ਦੇਣਾ
ਗਿਆਨੀ ਕੁਲਦੀਪ ਸਿੰਘ ਜੀ ਗੜਗੱਜ ਸਾਹਿਬ
ਇੱਥੇ ਸਾਡੇ ਨੇੜੇ ਆ ਜੀ।
ਬੇੜੀ ਦੇ ਵਿੱਚ ਸਵਾਰ ਹੋ ਕੇ ਫਿਰੋਜ਼ਪੁਰ ਸ਼ਹਿਰੀ ਹਲਕੇ ਦੇ ਪਿੰਡ ਟੇਂਡੀਵਾਲਾ, ਜੋ ਕਿ ਅਖੀਰਲਾ ਪਿੰਡ ਹੈ, ਯੂਥ ਅਕਾਲੀ ਦਲ ਦੇ ਆਗੂਆਂ ਨੂੰ ਨਾਲ ਲੈ ਕੇ ਅਤੇ ਵਾਰਸ ਪੰਜਾਬ ਦੀ ਜਥੇਬੰਦੀ ਦੇ ਜਿਨ੍ਹਾਂ ਨੇ ਵੱਡਾ ਇੱਥੇ ਕੈਂਪ ਲਾਇਆ ਹੋਇਆ ਯੋਧਿਆਂ ਨੇ, ਉਹਨਾਂ ਨੂੰ ਨਾਲ ਲੈ ਕੇ ਵਿਸ਼ੇਸ਼ ਤੌਰ ਤੇ ਇਹਨਾਂ ਪਿੰਡਾਂ ਵਿੱਚ ਜਾ ਰਹੇ ਨੇ। ਧੰਨਵਾਦ ਕਰਦੇ ਹਾਂ ਸਤਿਕਾਰਯੋਗ ਸਿੰਘ ਸਾਹਿਬ ਜੀ ਹੁਣਾਂ ਦਾ। ਸਾਰੇ ਤੁਸੀਂ ਵੇਖੋ, ਬਹੁਤ ਵੱਡਾ ਪਾਣੀ ਹੈ
ਉੱਤਰ ਗਿਆ ਤੇ 5-5 ਫੁੱਟ ਪਾਣੀ ਸੀ।
ਇਹ, ਸਾਰਾ ਸਤਲੁਜ ਦਰਿਆ ਵਾ।
ਅੱਜ ਤੋਂ 4 ਦਿਨ ਪਹਿਲਾਂ ਬੇੜੀ ਨਹੀਂ ਚੜ੍ਹਦੀ ਸੀ, ਇੰਨਾ ਪਾਣੀ ਦਾ ਦਬਾਅ ਸੀ।
ਮੁੰਡੇ ਲੋਕਲ ਹੀ ਆ ਜੀ, ਲੋਕਲ ਹੀ ਟ੍ਰੇਨ ਅੱਛਾ।
ਪਿੰਡ ਦੇ ਹੀ ਮੁੰਡੇ। ਇਹ ਟ੍ਰੇਨਡ ਕੀਤਾ ਸੀ ਆਪ ਇੱਥੇ।
ਹੈਲੋ, ਹਾਂਜੀ ਹਾਂਜੀ।
ਜਿਹੜਾ ਗਲੀ 'ਚ ਪਾਣੀ ਆਇਆ ਸੀ ਨਾ, ਦਰਿਆ, ਜਿਨ੍ਹਾਂ ਦੇ ਦਰਿਆਵਾਂ ਦੇ ਪੈਲੀਆਂ ਸੀ ਨਾ ਕੱਚੀਆਂ ਪੈਲੀਆਂ, ਉਹ ਹਜੇ ਤੱਕ ਰੈਡੀ ਨਹੀਂ ਹੋਈਆਂ ਉਹ
ਅੱਛਾ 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 ਅੱਛਾ, ਠੀਕ ਹੈ ਭਰਾ ਜੀ, ਉਹ ਮੈਂ ਨਾ ਇੱਥੇ
ਉੱਪਰੋਂ ਮੀਂਹ ਵਰ ਰਿਹਾ ਹੈ।
ਉਹ ਫਿਰ ਪਾਣੀ ਆ ਗਿਆ।
ਇੱਧਰ ਸਿੰਘ ਸਾਹਿਬ ਗਿਆਨੀ ਕੁਲਦੀਪ ਸਿੰਘ ਜੀ ਗੜਗੱਜ ਸਾਹਿਬ
5-5 ਕਿੱਲੇ ਆ ਗਏ। ਬਹੁਤ ਬਹੁਤ
ਵਾਰਸ ਪੰਜਾਬ ਦੀ
ਸੀ ਜਿਹੜਾ ਯੂਕਰੇਨ ਵਾਲਾ ਵੀ,
ਜਥੇਬੰਦੀ ਅਤੇ ਯੂਥ ਅਕਾਲੀ ਦਲ ਦੇ ਆਗੂਆਂ ਨੂੰ ਨਾਲ ਲੈ ਕੇ ਸਿੰਘ ਸਾਹਿਬ ਭਾਰਤ ਦੇ ਅਖੀਰਲੇ ਪਿੰਡ ਟੇਂਡੀਵਾਲਾ ਵਿਖੇ ਪਹੁੰਚੇ ਆ, ਜਿੱਥੇ ਕਿ ਬਹੁਤ ਸਾਰੀਆਂ ਸੰਗਤਾਂ ਨੇ ਫੋਨ ਕੀਤੇ ਸਨ ਸਿੰਘ ਸਾਹਿਬ ਜੀ ਹੋਰਾਂ ਨੂੰ।
ਸੀ ਉਹ ਵੀ ਕਾਮੇਡੀ।
ਬੰਨ ਦਾ ਇਹਨੂੰ ਆਉਂਦਾ ਕਿ ਜਿਹਦਾ ਬੰਨ ਦਾ ਇਹਨੂੰ ਆ ਗਿਆ?
ਇਹ ਪਾਣੀ ਦਰਿਆ ਦਾ ਆਇਆ ਹੈ, ਉਧਰ ਦਰਿਆ ਦਾ ਪਾਣੀ ਆਇਆ ਨਾ।
ਓਵਰਫਲੋ ਹੋ ਗਿਆ ਨਾ ਦਰਿਆ,
ਇਹ ਤੇ ਮੈਨੂੰ ਲੱਗਦਾ ਵੀ ਇਹ ਦਰਿਆ ਹੀ ਬਣਾਤਾ ਇਹਨੇ ਨਾ ਕਹਿਣ ਦਾ।
ਬੰਨ ਵੇਖੋ ਜ਼ਿਆਦਾ ਜੀ ਉਹ ਇਹ ਖਰਾਬ ਹੈਲੋ ਥੋੜਾ ਮੋਟਾ ਨਿਕਲਿਆ ਹੋਣਾ, ਥੱਲੇ ਪਾਣੀ ਬਹਿਣ ਕਰਕੇ ਖਰਾਬ ਹੋ ਗਿਆ।
ਓਵਰਫਲੋ ਹੋ ਗਿਆ ਨਾ ਜੀ ਸਾਰਾ।
ਬਸ ਉਦੋਂ ਪਿੱਛੇ ਨਾਲ ਹੀ ਮੇਰੀ ਗੱਡੀ ਦੇ ਬੈਕ ਸਾਈਡ ਤੇ ਕੈਂਪ ਆਪਣਾ ਖੱਬੇ, ਜਦੋਂ ਤੁਸੀਂ ਆ ਰਹੇ ਉਧਰੋਂ ਖੱਬੇ ਹੱਥ ਵੇਖੋ ਡਾਊਨ 'ਚ ਬੰਨ ਤੋਂ ਪਿੱਛੇ। ਬਾਈ ਦੀਪ ਦੀ ਫੋਟੋ ਲੱਗੀ ਆ, ਮੇਰੀ ਫੋਟੋ ਲੱਗੀ ਹੋਈ ਉੱਥੇ ਕੈਂਪ ਦੇ ਵਿੱਚ ਉੱਥੇ ਵੇਖ ਲਿਓ। ਤੁਹਾਡੇ ਬੰਦੇ ਵੇਖੋ ਟਰੈਕਟਰ ਵਾਲੇ ਖੜੇ ਉੱਥੇ ਸਾਰੇ।
ਯੂਥ ਅਕਾਲੀ ਦਲ ਦੇ ਸੁਰਿੰਦਰ ਸਿੰਘ ਬੱਬੂ ਜੀ, ਚਿੱਤਵੀਰ ਸਿੰਘ ਜੀ, ਵਾਰਸ ਪੰਜਾਬ ਦੀ ਜਥੇਬੰਦੀ, ਦਾਸ ਸਿੱਖ ਸਟੂਡੈਂਟ ਫੈਡਰੇਸ਼ਨ ਵੱਲੋਂ, ਸ਼੍ਰੋਮਣੀ ਅਕਾਲੀ ਦਲ ਵੱਲੋਂ ਸਤਿਕਾਰਯੋਗ ਸਿੰਘ ਸਾਹਿਬ ਜੀ ਨਾਲ।
ਬਸ ਉੱਥੇ ਆਪਣੇ ਕੈਂਪ 'ਚ ਬੈਠੋ, ਕੈਂਪ 'ਚ ਬੈਠੋ।
ਲਾਈ ਬਾਈ।
ਹੈ?
ਲਾਈ।
ਨਹੀਂ ਨਹੀਂ, ਮੈਂ ਤਾਂ ਲਾਈਵ ਕਰਨਾ ਆਇਆ। ਲਾਈਵ ਹੋ ਗਿਆ ਤੁਸੀਂ? ਉਹ ਆ ਲਾਈਵ ਦਿਲਬਾਗ ਦੀ ਲਾਈਵ ਆਪਣਾ ਹੋਈ ਜਾਣਾ ਸਾਰਾ।
ਨਹੀਂ, ਲਾਈਵ ਇਸ ਤੋਂ ਬਾਅਦ ਲਾਈਵ ਪਾ ਦਿਆਂਗੇ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਜਥੇਦਾਰ ਸਾਹਿਬ ਦਾ ਧੰਨਵਾਦ ਕਰ ਦਿਆਂਗੇ।
ਮੇਰੇ ਨਾਲ ਆ ਪੰਜਾਬ ਦੇ ਨੌਜਵਾਨ ਬੈਠੇ ਆ ਤੇ ਪੰਜਾਬ ਦੀ ਨੌਜਵਾਨੀ ਤੇ ਮਾਣ ਵਾ। ਜਿੱਥੇ ਕੋਈ ਸਰਕਾਰ ਨਹੀਂ ਪਹੁੰਚੀ, ਕੋਈ ਪ੍ਰਸ਼ਾਸਨਿਕ ਅਧਿਕਾਰੀ ਨਹੀਂ ਪਹੁੰਚਿਆ, ਉੱਥੇ ਪੰਜਾਬ ਦੇ ਨੌਜਵਾਨ ਪਹੁੰਚੇ ਆ। ਅੱਜ ਪੰਜਾਬ ਦੇ ਨੌਜਵਾਨਾਂ ਨੇ ਦੱਸਿਆ ਵਾ ਕਿ ਗੁਰੂ ਪਾਤਸ਼ਾਹ ਦੀ ਕਿਰਪਾ ਸਦਕਾ ਸਾਡੇ ਉੱਤੇ ਬਹੁਤ ਮਿਹਰ ਆ ਅਕਾਲ ਪੁਰਖ ਦੀ, ਗੁਰੂ ਪਾਤਸ਼ਾਹ ਦੀ। ਇਹ ਜਿਹੜਾ ਟਿੰਡੀ ਵਾਲਾ ਪਿੰਡ ਹੈਗਾ, ਇਹ ਆਖਰੀ ਪਿੰਡ ਆ ਭਾਰਤ ਵਾਲੇ ਚੜ੍ਹਦੇ ਪੰਜਾਬ ਵਾਲੇ ਪਾਸਿਓਂ, ਤੇ ਇਹ ਪਿੰਡ ਨੂੰ ਪੂਰਾ ਲਗਾਤਾਰ ਖੋਰਾ ਲੱਗ ਰਿਹਾ ਵਾ ਤੇ ਇਸ ਪਿੰਡ ਨੂੰ ਬਚਾਉਣ ਦੀ ਲੋੜ ਆ। ਮੈਂ ਆਪਣੀਆਂ ਸਾਰੀਆਂ ਜਥੇਬੰਦੀਆਂ ਨੂੰ ਵੀ ਅਪੀਲ ਕਰਦਾ ਵੀ ਇੱਥੇ ਆਣ ਕੇ ਨਗਰ ਵਾਸੀਆਂ ਦੀਆਂ ਆਪਾਂ ਬੇਨਤੀਆਂ ਜਿਹੜੀਆਂ ਉਹਨਾਂ ਦੀਆਂ ਲੋੜਾਂ ਉਹ ਵੇਖੀਏ ਤੇ ਪਿੰਡ ਕਿਵੇਂ ਬਚੇ, ਇਹਦੇ ਲਈ ਆਪਾਂ ਨੂੰ ਵੱਡੇ ਉਪਰਾਲੇ ਕਰਨੇ ਚਾਹੀਦੇ ਆ। ਤੁਸੀਂ ਸਾਹਮਣੇ ਦੇਖ ਸਕਦੇ ਹੋ ਵੀ ਬਿਲਕੁਲ ਆ ਜਿਹੜੇ ਘਰ ਵਾ, ਕਈ ਘਰ ਇੱਥੇ ਢਹਿ ਗਏ ਆ ਤੇ ਕਈ ਜਿਹੜੇ ਢਹਿਣ ਦੇ ਕਗਾਰ ਦੇ ਉੱਤੇ ਆ।
ਕੋਈ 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 ਥੱਲੇ ਇੱਥੇ ਨਾ ਖੇਤ ਆ ਗਿਆ, ਇੱਧਰ ਖੇਤ ਆ ਗਿਆ। ਆਪਣਾ ਘਰ ਨਾ ਹੋਵੇ।
ਬੋਲੇ ਸੋ ਨਿਹਾਲ। ਚੜ੍ਹਦੀ ਕਲਾ ਜਵਾਨੋ, ਚੜ੍ਹਦੀ ਕਲਾ।
ਆ ਫੌਜ ਦੇ ਟੈਂਕਰ ਆਪਣੇ ਆ ਬਾਈ ਜੋਗਾ ਪਾਕਿਸਤਾਨ ਆ ਗਿਆ ਨਾਲ।
ਸੋ ਸਤਿਕਾਰਯੋਗ ਸਿੰਘ ਸਾਹਿਬ ਜੀ ਹੋਰਾਂ ਨੇ ਸਾਰਿਆਂ ਨੂੰ ਅਪੀਲ ਕੀਤੀ ਹੈ ਕਿ ਸਾਨੂੰ ਸਾਰਿਆਂ ਨੂੰ ਇਸ ਮੁਸ਼ਕਲ ਦੀ ਘੜੀ ਵਿੱਚ, ਖਾਸ ਕਰਕੇ ਜਿਹੜਾ ਇਹ ਪਿੰਡ ਹੈ, ਇਹਨੂੰ ਦਰਿਆ ਵੱਲੋਂ ਢਾਹ ਲਾਈ ਜਾ ਚੁੱਕੀ ਹੈ। ਭਾਰਤ ਦਾ ਅਖੀਰਲਾ ਪਿੰਡ ਹੈ ਜਿੱਥੇ ਸਤਿਕਾਰਯੋਗ ਸਿੰਘ ਸਾਹਿਬ ਜੀ ਵਰਦੇ ਮੀਂਹ ਦੇ ਵਿੱਚ ਤੇ ਇੰਨੇ ਵੱਡੇ ਪਾਣੀ ਦੇ ਵਿੱਚ ਆਪ ਸਾਰੇ ਭੈਣ ਭਰਾਵਾਂ ਦੀ ਸਾਰ ਲੈਣ ਵਾਸਤੇ ਪਹੁੰਚੇ ਆ।
ਸਤਿ ਸ੍ਰੀ ਅਕਾਲ।
ਮਾੜਾ ਖਿੱਚ ਰੱਸੀ।
ਟ੍ਰੇਨ ਦਾ ਤੁਹਾਡੇ ਲਈ ਅਸੀਂ ਤੱਕ ਲਾਏ।
ਹਾਂਜੀ, ਪੂਰਾ ਮੁੰਡਾ ਪੂਰਾ ਟ੍ਰੇਨਡ ਹੋ ਗਿਆ ਸਿੰਘ ਸਾਹਿਬ, ਇਹਨੂੰ ਨਾਲ ਹੀ ਰੱਖਣਾ ਹੁਣ। ਇਹਨਾਂ ਬੰਦਿਆਂ ਨੇ ਵਿਚਾਰਿਆਂ ਨੇ ਬੜੀ ਮਦਦ ਕੀਤੀ।
ਕੋਈ ਨਹੀਂ, ਕੋਈ ਨਹੀਂ।
ਚਲੋ ਕੋਈ ਨਹੀਂ, ਕਾਹਲੀ ਹੌਲੀ ਪੈਰ ਪਤਾ ਨਹੀਂ।
ਚੱਲ ਜੀ, ਮੀਂਹ ਵਰ ਰਿਹਾ ਜੀ।
ਬਹੁਤ ਰਿਸਕ 'ਚ ਰਹਿ ਰਿਹਾ ਨਾ, ਬਹੁਤ ਰਿਸਕ 'ਚ ਨੇ।
ਸਤਿ ਸ਼੍ਰੀ ਅਕਾਲ ਭੈਣ ਜੀ, ਸਤਿ ਸ਼੍ਰੀ ਅਕਾਲ ਜੀ। ਸਿੰਘ ਸਾਹਿਬ ਜੀ ਨੇ ਜਥੇਦਾਰ ਸ੍ਰੀ ਅਕਾਲ ਤਖ਼ਤ ਸਾਹਿਬ ਗਿਆਨੀ ਕੁਲਦੀਪ ਸਿੰਘ ਜੀ ਗੜਗੱਜ ਸਾਹਿਬ,
ਅਕਾਲ ਤਖ਼ਤ ਸਾਹਿਬ ਦੇ ਜਥੇਦਾਰ ਸਾਹਿਬ ਆਏ।
ਅਕਾਲ ਤਖਤ ਸਾਹਿਬ ਦੇ ਜਥੇਦਾਰ ਸਾਹਿਬ ਤੁਹਾਡਾ ਦੁੱਖ ਤਕਲੀਫ ਜਾਣਨ ਵਾਸਤੇ ਆਏ ਨੇ ਸਪੈਸ਼ਲ।
ਕੋਈ ਨਹੀਂ, ਕੋਈ ਨਹੀਂ ਬੀਬੀ, ਮੰਜੇ ਤੋਂ ਹੀ ਹੋ ਜਾਂਦੇ।
ਕੋਈ ਨਹੀਂ, ਕੋਈ ਨਹੀਂ ਭੈਣੇ, ਬਹਿ ਜਾਣਾ।
ਰਾਜੂ,
ਮੈਂ ਗੇੜਾ ਨਾਲ ਹੋਈ
ਕਹਿ ਤਾਂ
ਰਹਿਣ ਤੋਂ ਲੋੜ ਨਹੀਂ ਹੈ।
ਕਹਿ ਤਾਂ
ਰਹਿਣ ਦੋ।
ਪਰਿਵਾਰ
ਆ।
ਆ ਜਾਓ ਮਾਤਾ ਜੀ ਇੱਥੇ।
ਆਪਣੇ ਸਰ ਜੀ, ਬਾਬਾ ਜੀ ਕਿੱਥੋਂ ਆਏ?